ਹੁਣ ਤੱਕ ਤੁਹਾਨੇ ਆਪਣੇ ਚੈਨਲ ਤੇ ਦੇਖਿਆ ਨਹੀਂ ਹੋਣਾ। ਪੂਰਾ ਭੰਡਾਰ ਆ ਬਾਈ ਉਹਨਾਂ ਕੋਲ ਟਰੈਕਟਰ ਦਾ। ਤੇ ਬਾਈ ਉਹਨਾਂ ਦਾ ਸਿੱਕਾ ਚੱਲਦਾ ਏ 7510 ਹਾਲੈਂਡ। ਤੇ 4x4 tractor ਦਾ ਬਾਈ ਉਹਨਾਂ ਕੋਲ ਮੰਨ ਕੇ ਚੱਲੋ ਵੀ ਪੂਰਾ ਭਰਿਆ ਪਿਆ ਕੰਮ। 5620 ਬਿਲਕੁਲ ਨਵਾਂ, ਕਨੋਪੀ ਲੱਗੀ ਹੋਈ ਹੈ। 5620 ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਹੈ। ਕੁਬੋਟਾ 4501, 5310 LT model ਕਾਲੇ ਢਿੱਡ ਵਾਲਾ, 5210 3 ਸਪੀਡ। ਆਹ ਹੀ ਉਹ ਸਵਰਾਜ ਦਾ ਜਿਹੜਾ ਤੁਹਾਨੂੰ ਕਹਿੰਦੇ ਤੇ ਵੀ ਦਿਖਾਉਣਾ ਇਹ ਟਰੈਕਟਰ 978 SE 4x4, 2009 model tractor ਆ। 3 ਕੁਇੰਟਲ ਦਾ ਮੂਹਰੇ ਵਜਨ ਟੰਗ ਰੱਖਿਆ ਇਹਦੇ। ਸੈਂਟਰ ਗੇਅਰ ਦੇ ਵਿੱਚ ਆ, ਪਿਛਲੇ ਰਿਮਾਂ ਦੇ ਵਿੱਚ ਵੀ ਵੇਟ ਆ। ਸਿਸਟਮ ਸੁਸਟਮ ਉੱਪਰ ਲਾ ਕੇ ਐਰਾ ਵਗੈਰਾ, ਮੈਨੂੰ ਐਂ ਲੱਗਦਾ ਵੀ ਲੱਖ ਰੁਪਏ ਦਾ ਸਮਾਨ ਨੂੰ ਲੱਗਿਆ ਹੋਇਆ ਹੈ। 6500, ਇਹ 65 HP ਦਾ ਟਰੈਕਟਰ ਆ, ਯੂਜੀ ਗੇਅਰ ਵਾਲਾ ਹੈ। ਸੁਪਰ ਸੀਡਰ ਇੰਨਾ ਤੋਰਾ ਸੈੱਟ ਹੈ ਟਰੈਕਟਰ ਦਾ, ਮੈਂ ਖੁਦ ਆਪ ਚਲਾਇਆ ਹੈ। ਟਰਬੋ ਵਾਲਾ ਟਰੈਕਟਰ ਆ ਇਹ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਤੁਹਾਨੂੰ ਇਹੋ ਜਿਹੇ ਟਰੈਕਟਰਾਂ ਦੇ ਮੇਲੇ ਦੇ ਵਿੱਚ ਲਿਆਂਦਾ। ਐਡਾ ਮਤਲਬ ਬਾਜ਼ਾਰ ਆ ਟਰੈਕਟਰਾਂ ਦਾ ਬਈ ਹੁਣ ਤੱਕ ਤੁਹਾਨੇ ਆਪਣੇ ਚੈਨਲ ਤੇ ਦੇਖਿਆ ਨਹੀਂ ਹੋਣਾ। ਪੂਰਾ ਭੰਡਾਰ ਆ ਬਾਈ ਉਹਨਾਂ ਕੋਲ ਟਰੈਕਟਰ ਦਾ। ਤੇ ਬਾਈ ਉਹਨਾਂ ਦਾ ਸਿੱਕਾ ਚੱਲਦਾ ਏ। ਬਰਨਾਲੇ ਸ਼ੋਰੂਮ ਆ ਬਾਈ ਉਹਨਾਂ ਦਾ, Dhaliwal tractors ਆ ਦੇਖ ਸਕਦੇ ਹੋ। ਤੇ ਬਾਈ ਉਹਨਾਂ ਦੇ ਕੰਟੈਕਟ ਨੰਬਰ, ਚਾਰ ਕੰਟੈਕਟ ਨੰਬਰ ਨੇ ਤੇ ਚਾਰੇ ਆਪਾਂ ਤੁਹਾਨੂੰ ਦੇ ਦਾਂਗੇ। ਵੈਸੇ ਬਾਈ ਉਹਨਾਂ ਦੀ ਵੀਡੀਓ ਆਪਣੇ ਚੈਨਲ ਤੇ ਰੇਟ ਮਾਡਲ ਦੇ ਨਾਲ ਸਾਰੀ ਜਾਣਕਾਰੀ ਨਾਲ ਆਊਗੀ, ਪਰ ਅੱਜ ਬਾਈ ਉਹਨਾਂ ਦਾ ਜਿਹੜਾ ਬੰਦਾ ਇਹ ਵੀਡੀਓ ਬਣਾਉਣ ਵਾਲਾ, ਉਹਦੇ ਵਿਚਾਰੇ ਦੇ ਥੋੜ੍ਹਾ ਜਿਹਾ ਮਤਲਬ ਬਿਮਾਰ ਹੋ ਰਿਹਾ ਬੰਦਾ, ਦਰਦ ਉੱਠ ਖੜ੍ਹਦਾ, ਆਪਰੇਸ਼ਨ ਕਰਵਾਇਆ ਏ। ਇਸ ਲਈ ਆਪਾਂ ਦੁਬਾਰਾ ਵੀਡੀਓ ਕੱਢਾਂਗੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ ਜਿਹੜੇ ਖੜੇ ਨੇ। ਤੇ ਸਭ ਤੋਂ ਪਹਿਲਾਂ ਤੁਸੀਂ ਇਧਰੋਂ ਕਰ ਲਓ ਸ਼ੁਰੂਆਤ। ਆਹ ਦੇਖ ਸਕਦੇ ਹੋ, ਟਰੈਕਟਰ ਵੱਡੇ ਹੀ ਮਿਲਣਗੇ, ਝੋਟੇ ਹੀ। 7510 ਹਾਲੈਂਡ, ਬੜੇ ਟਰੈਕਟਰ ਮਿਲਣੇ ਨੇ, ਨਵੇਂ ਟਰੈਕਟਰ ਮਿਲਣੇ ਨੇ। 5405, ਟਾਇਰ ਦੇਖ ਲਓ ਕਿੱਡੇ ਕਿੱਡੇ ਨੇ ਤੇ 1100 ਨੰਬਰ ਦਾ ਟਾਇਰ ਪਿਆ ਹੋਇਆ। 30,000 ਦੇ ਟਾਇਰ ਮੂਹਰੇ ਪਏ ਹੋਏ ਨੇ। 5405 ਡੈਕ ਲੱਗਿਆ ਹੋਇਆ ਏ। 605 DI Novo 4x4 ਦੇਖ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ। ਇਹੇ ਇਹੇ ਟਰੈਕਟਰ ਖੜੇ ਨੇ ਬਾਈ ਉਹਨਾਂ ਕੋਲ ਤੇ ਧਮਾਕਾ ਹੀ ਆ ਸਮਝ ਲਓ।
ਤੇ ਸਵਰਾਜ ਦਾ ਸਭ ਤੋਂ ਵੱਡੀ ਪਾਵਰ ਵਾਲਾ ਟਰੈਕਟਰ ਆ ਬਾਈ ਉਹਨਾਂ ਕੋਲ, ਤੁਹਾਨੂੰ ਆਪਾਂ ਉਹ ਵੀ ਦਿਖਾਉਣਾ ਏ। ਤੇ 4x4 tractor ਦਾ ਬਾਈ ਉਹਨਾਂ ਕੋਲ ਮੰਨ ਕੇ ਚੱਲੋ ਵੀ ਪੂਰਾ ਭਰਿਆ ਪਿਆ ਕੰਮ। 5620 ਬਿਲਕੁਲ ਨਵਾਂ, ਕਨੋਪੀ ਲੱਗੀ ਹੋਈ ਹੈ। 5620 ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਹੈ। ਕੁਬੋਟਾ 4501, ਛਤਰੀ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ ਹੈ। ਤੇ ਸਵਰਾਜ ਦਾ ਸਭ ਤੋਂ ਬੜਾ ਟਰੈਕਟਰ ਤੁਹਾਨੂੰ ਦਿਖਾਉਣਾ ਹੈ ਆਪਾਂ ਨੇ, ਉਹ ਸਸਪੈਂਸ ਆ, ਵੀਡੀਓ ਦੇ ਵਿੱਚ ਬਣੇ ਰਹੋ। ਸਵਰਾਜ 969 4x4, bumper ਦੇਖੋ ਲੱਗਿਆ ਹੋਇਆ ਪੂਰੇ ਕੰਮ ਦਾ, ਛਤਰੀ, ਸ਼ੀਸ਼ੇ, ਮਤਲਬ ਵੀ ਓਕੇ ਪੀਸ ਟਰੈਕਟਰ ਨੇ ਬਾਈ ਉਹਨਾਂ ਕੋਲ। 5310 LT model, ਕਾਲੇ ਢਿੱਡ ਵਾਲਾ, 5210 3 ਸਪੀਡ। ਤੇ ਤੁਸੀਂ ਆਹ ਦੇਖੋ, ਮੰਨ ਕੇ ਚਲੋ ਬਈ ਟਰੈਕਟਰ ਕੋਕਾ ਹੀ ਹੈ, ਪੂਰਾ ਨਵਾਂ ਪਿਆ, ਬ੍ਰਾਂਡ ਨਿਊ 3 ਸਪੀਡ 855। ਤੇ ਆਹ ਹੀ ਉਹ ਸਵਰਾਜ ਦਾ ਜਿਹੜਾ ਤੁਹਾਨੂੰ ਕਹਿੰਦੇ ਤੇ ਵੀ ਦਿਖਾਉਣਾ ਇਹ ਟਰੈਕਟਰ, 978 FE 4x4, 2009 model tractor ਆ। ਬਾਈ ਉਹਨਾਂ ਦਾ ਨੰਬਰ ਉੱਪਰ ਚੱਲੀ ਜਾਂਦੇ ਨੇ, ਕੰਟੈਕਟ ਕਰ ਲਿਓ ਤੇ ਰੇਟ ਲਿਓ ਕਰ। ਤੇ ਅਗਲਾ ਆ ਗਿਆ ਜੀ 63। ਦੇਖ ਸਕਦੇ ਹੋ ਕਿੱਡਾ ਘੈਂਟ ਪੀਸ ਪਿਆ ਟਰੈਕਟਰ ਬਾਈ ਉਹਨਾਂ ਕੋਲ। ਮਤਲਬ ਨਵੇਂ ਟਰੈਕਟਰ ਨੇ ਸਾਰੇ, ਥੋੜ੍ਹੇ ਹੀ ਚੱਲੇ ਹੋਏ ਨੇ। 855 FE, 605 Arjan. ਮੈਂ ਗਰੀਬ ਕੈਮਰਾ ਮਾਰਦੇ ਸਿਰੇ ਤੱਕ ਵੀ ਦਿਖ ਜਾਵੇ ਆਪਣਾ ਬੰਦਿਆਂ ਨੂੰ ਵੀ, ਆਪਣੇ ਜਿਹੜੇ ਭਾਈ ਨੇ ਦੇਖਣ ਵਾਲੇ ਵੀ ਕਿੱਡਾ ਬੜਾ ਜਦੋਂ ਵਾਸਤੇ ਸਟਾਕ ਆਪਾਂ ਲੈ ਕੇ ਆਏ ਆ। 750 ਸੋਨਾਲੀਕਾ। ਤੇ ਆਹ ਆ ਗਿਆ ਜੀ ਮੈਸੀ ਸਮਾਰਟ 9500। ਤੁਸੀਂ ਟਰੈਕਟਰ ਦੇਖੋ ਗਰੀਬ, ਟਰੈਕਟਰ ਦਿਖਾ ਚੰਗੀ ਤਰ੍ਹਾਂ। ਰੇਡੀਅਲ ਟਾਇਰ ਮੁਰਲੇ ਪਏ ਹੋਏ ਨੇ, ਕੋੜਾ ਬੰਪਰ ਲੱਗਿਆ ਹੋਇਆ ਹੈ, ਘੱਟੋ ਘੱਟ 1 ਕੁਇੰਟਲ ਵਜਨ ਮੂਹਰੇ ਟੰਗਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਛਤਰੀ, canopy, smart Massey, changer gear, shuttle gear ਦੇ ਵਿੱਚ। ਤੇ ਅਗਲਾ ਆ ਜੀ ਫੇਰ 5310 LT model, ਕਾਲੇ ਢਿੱਡ ਵਾਲਾ, 605 ਅਰਜਨ। ਦੇਖੋ, ਕਈ ਮੇਰੇ ਭਰਾ ਕਮੈਂਟ ਕਰਨਗੇ ਬਈ ਰੇਟ ਮਾਡਲ ਨਹੀਂ ਦੱਸੇ ਹੈਗੇ। ਦੇਖੋ ਵੀਰੋ, ਆਪਾਂ ਪਟਿਆਲੇ ਤੋਂ 120 ਕਿਲੋਮੀਟਰ ਸਪੈਸ਼ਲ ਚੱਲ ਕੇ ਆਏ ਤੇ ਵੀਡੀਓ ਬਣਾਉਣ ਵਾਸਤੇ। ਆਪਣਾ ਵੀ ਮਕਸਦ ਇਹੀ ਹੁੰਦਾ ਵੀ ਤੁਹਾਨੂੰ ਸਾਰੀ ਕੱਲੀ ਕੱਲੀ ਜਾਣਕਾਰੀ ਦਈਏ, ਵੀਡੀਓ ਵਿੱਚ ਰੇਟ ਮਾਡਲ ਦੇ ਦਈਏ, ਪਰ ਹਰ ਵਾਰ ਸੰਭਵ ਨਹੀਂ ਹੋ ਪਾਉਂਦਾ, ਕਿਉਂਕਿ ਜਿਵੇਂ ਅੱਜ ਮਜਬੂਰੀ ਹੋ ਗਈ, ਬਾਈ ਆਪਾਂ ਨੂੰ ਨਹੀਂ ਮਿਲਿਆ, ਬਾਈ ਬਿਮਾਰ ਆ। ਪਰ ਅੱਜ ਐਡਜਸਟ ਕਰ ਲਿਓ, ਆਪਾਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਆ। ਵੀਡੀਓ ਨੂੰ ਇੰਜੋਏ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। 5050 D ਫੋਨ ਇੰਨੇ ਆਉਣ ਬਾਈ ਉਹਨਾਂ ਕੋਲ ਵੀ ਬਾਈ ਉਹਨੇ ਆਪਾਂ ਨੂੰ ਅੱਗੇ ਤੋਂ ਵਿਚਾਰੇ ਟਰੈਕਟਰ ਵਿਕਣ ਬਾਈ ਉਹਨਾਂ ਦੇ ਤੇ ਖੁਸ਼ ਹੋ ਕੇ ਬਣਾਉਣ ਵੀਡੀਓ। 605 DI ਦੇਖ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ ਹੈ, ਕਨੋਪੀ ਲੱਗੀ ਹੋਈ ਹੈ ਤੇ ਚੇਂਜਰ ਗੇਅਰ ਦੇ ਵਿੱਚ ਆ। ਵੀ ਇਹੋ ਇਹੋ ਜਿਹੇ ਟਰੈਕਟਰ ਖੜੇ ਨੇ ਵੀ ਨਵੇਂ ਹੀ ਨੇ ਇਹ। ਤੁਸੀਂ ਇਹ ਸਮਝ ਲਓ ਵੀ 2-2, 3-3 ਲੱਖ ਰੁਪਈਆ ਨਵਿਆਂ ਨਾਲੋਂ ਇੱਥੋਂ ਲੈ ਜਾਓ ਆ ਕੇ, ਨਵੇਂ ਟਰੈਕਟਰ ਮਿਲ ਜਾਣਗੇ। 5405, ਇਹ ਗੇਅਰ ਪ੍ਰੋ ਦੇ ਵਿੱਚ ਆ ਜੀ, ਡੈਕ ਲੱਗਿਆ ਹੋਇਆ ਹੈ, ਕਨੋਪੀ ਲੱਗੀ ਹੋਈ ਹੈ। ਇਹ ਚਾਰ ਸਪੀਡ ਵਾਲਾ ਹੁੰਦਾ ਹੈ, A B C D, 4x4, 855 ਦੇਖ ਸਕਦੇ ਹੋ। ਪਹਿਲਾਂ ਮੂਹਰੇ ਵੇਟ ਦੇਖੋ, ਗੁਰਦੀਪ ਆ ਵੇਟ ਦਿਖਾ। 2, 4, 6, 8, ਵੀ 3 ਕੁਆਂਟਲ ਦਾ ਮੂਹਰੇ ਵਜਨ ਟੰਗ ਰੱਖਿਆ ਇਹਦੇ। ਸੈਂਟਰ ਗੇਅਰ ਦੇ ਵਿੱਚ ਆ, ਪਿਛਲੇ ਰਿਮਾਂ ਦੇ ਵਿੱਚ ਵੀ ਵੇਟ ਆ। ਸਿਸਟਮ ਸੁਸਟਮ ਉੱਪਰ ਲਾ ਕੇ ਯਾਰ ਵਗੈਰਾ ਮੈਨੂੰ ਐਂ ਲੱਗਦਾ ਵੀ ਲੱਖ ਰੁਪਏ ਦਾ ਸਮਾਨ ਨੂੰ ਲੱਗਿਆ ਹੋਇਆ ਹੈ। ਮੈਸੀ 9500 ਸਮਾਰਟ, ਘੋੜਾ ਬੰਪਰ, you ਪੈਪ ਲੱਗਿਆ ਹੋਇਆ ਹੈ, ਰੇਡੀਅਲ ਟਾਇਰ ਪਏ ਹੋਏ ਨੇ ਪਿਛਲੇ। ਇਹ ਫੋਰ ਵੀਲ ਦੇ ਵਿੱਚ ਜਿਹੜਾ ਸਿੰਪਲ ਆ, ਵੈਸੇ ਟਾਇਰ ਬੰਦੇ ਨੇ ਸ਼ੌਕੀਨ ਨੇ ਕਿਸੇ ਨੇ ਪਵਾ ਰੱਖੇ ਨੇ। ਨਵਾਂ ਟਰੈਕਟਰ ਪਿਆ ਹੈ। 5501 ਕੁਬੋਟਾ ਤੇ ਪ੍ਰੀਤ 849 ਦੇਖ ਸਕਦੇ ਹੋ। ਪਿੱਛੇ ਖੜਾ ਟਰੈਕਟਰ ਹਾਲੈਂਡ 5500, 6500, ਇਹ 65 HP ਦਾ ਟਰੈਕਟਰ ਆ, ਯੂਜੀ ਗੇਅਰ ਵਾਲਾ ਹੈ। ਸੁਪਰ ਸੀਡਰ, ਇੰਨਾ ਤੋਰਾ ਸੈੱਟ ਹੈ ਟਰੈਕਟਰ ਦਾ, ਮੈਂ ਖੁਦ ਆਪ ਚਲਾਇਆ ਹੈ। ਟਰਬੋ ਵਾਲਾ ਟਰੈਕਟਰ ਆ ਇਹ ਵੀ। ਐਂ ਦੇ ਲਓ ਵੀ ਇਹ ਪਰਾਲੀ ਦੇ ਵਿੱਚ ਚਲਾਤਾ ਤਾਂ ਵਿੱਚੇ ਧੱਕ ਦੂ, ਇੰਨਾ ਵਧੀਆ ਤੋਰਾ ਟਰੈਕਟਰ ਦਾ। ਟਾਇਰ ਦੇਖ ਲਓ ਵੀ ਚੌਖੜਾ ਨਵਾਂ ਚੜਿਆ ਹੋਇਆ ਟਾਇਰਾਂ ਦਾ, ਕਰ ਲਓ ਚੈੱਕ। ਤੇ ਟਾਇਰ ਦੇਖ ਲਓ ਮੂਹਰੇ, 90016 ਦੇ ਟਾਇਰ ਨੇ ਨੰਬਰ, ਤੇ ਬੰਪਰ ਬੰਪਰ ਲੱਗਿਆ ਹੋਇਆ ਵਧੀਆ। ਆਜੋ ਇੱਧਰ ਚੱਲਦੇ ਤੁਹਾਨੂੰ ਲੈ ਕੇ। ਦੇਖੋ ਵੀ ਹਰ ਵਾਰ ਭਰਾਵੋ ਵੀ ਆਪਾਂ ਨੂੰ ਜੋ ਚਾਹੁੰਦੇ ਆ ਉਹ ਹੋ ਜਾਂਦਾ ਹੁੰਦਾ ਹੈ। ਖੈਰ ਇਹ ਵੀ ਸੰਭਵ ਨਹੀਂ ਹੁੰਦਾ ਹੁੰਦਾ, ਚਲੋ ਕਦੇ ਬੰਦਾ ਜੋ ਸੋਚ ਕੇ ਚੱਲਦਾ ਉਹ ਨਹੀਂ ਵੀ ਬਣਦਾ ਹੈਗਾ। ਬਾਕੀ ਇੱਧਰ 56 ਵੀ ਆ ਗਿਆ, ਇਹ ਟੂ ਵੀਲ ਦੇ ਵਿੱਚ ਆ। ਬਾਕੀ ਟਾਇਰ ਟੂਰ ਦੇ ਵੀ ਨਵੇਂ ਨੇ, ਦੇਖ ਸਕਦੇ ਹੋ। ਤੇ 955 ਪ੍ਰੀਤ 4x4 radial ਟਾਇਰਾਂ ਦੇ ਵਿੱਚ ਆ। ਮੂਹਰੇ ਵੇਟ ਲੱਗੇ ਹੋਏ ਨੇ, ਚਾਰ ਪਲੇਟਾਂ ਦੇਖ ਸਕਦੇ ਹੋ ਬਈ 20-20 ਕਿਲੋ ਜਾਂ 80 ਕਿਲੋ ਵਜਨ ਮੂਹਰੇ ਟੰਗਿਆ ਹੋਇਆ। 50 ਕਿਲੋ ਦਾ ਆਪਣਾ ਬੰਪਰ ਇਹਦਾ, 1 ਕੁਇੰਟਲ 30 ਕਿਲੋ ਵਜਨ ਲੱਗਿਆ ਹੋਇਆ ਮੂਹਰੇ। ਬਾਕੀ ਆਹ ਦੇਖੋ ਵੀ ਟਰੈਕਟਰ, ਇਹ ਤਾਂ ਵੀ ਐਂ ਦੇਖ ਲਓ ਬਈ ਕਿਸੇ ਪੂਰੇ ਸ਼ੌਕੀਨ ਬੰਦੇ ਦਾ ਟਰੈਕਟਰ ਰੱਖਿਆ ਹੋਇਆ ਹੈ। ਚਾਰੇ ਟਾਇਰ ਰੇਡੀਅਲ, ਨਵੇਂ ਟਾਇਰ, ਸਮਾਰਟ ਸੀਰੀਜ਼ ਛਤਰੀ ਲੱਗੀ ਹੋਈ ਆ, ਵਧੀਆ ਬੰਪਰ ਘੈਂਟ ਪੂਰਾ, ਮੰਨ ਕੇ ਚਲੋ ਵੀ ਹੈਵੀ ਦੇ ਵਿੱਚ ਬੰਪਰ ਲੱਗਿਆ ਹੋਇਆ। ਮੈਨੂੰ ਐਂ ਲੱਗਦਾ ਵੀ ਵਿੱਚ ਵੀ ਇਹਦੇ ਭਰਿਆ ਭੁਰਿਆ ਵਾ ਕੁਛ, ਪੂਰਾ ਵਜਨ। 241 4x4 DI Massey Ferguson ਦੇਖ ਸਕਦੇ ਹੋ ਵੀ ਕੋਕੇ ਵੀ ਟਰੈਕਟਰ ਖੜੇ ਨੇ ਬਾਈ ਉਹਨਾਂ ਕੋਲ, ਇੱਕ ਤੋਂ ਵੱਧ ਕੇ ਇੱਕ। ਤੇ ਜੋ ਇੱਧਰ ਦਿਖਾਉਂਦੇ ਆਪਾਂ ਤੁਹਾਨੂੰ, ਇਹ ਟਰੈਕਟਰ ਹੈਗੇ ਨੇ ਆਪਣੇ ਛੋਟੇ ਭਰਾਵਾਂ ਵਾਸਤੇ, ਕਿਸਾਨਾਂ ਵਾਸਤੇ, ਜਿਹੜੇ ਮੇਰੇ ਭਰਾ ਨੂੰ ਚਾਹੀਦਾ ਹੋਣ ਕਿਸੇ ਨੂੰ ਬਜਟ ਦੇ ਵਿੱਚ ਟਰੈਕਟਰ ਨੇ ਭਾਅ ਦੇ ਵਿੱਚ, ਉਹ ਸ਼ੋਰੂਮ ਦੇ ਵਿੱਚ ਥੋੜ੍ਹੇ ਜਿਹੇ ਹਾਈ ਫਾਈ ਟਰੈਕਟਰ ਜਿਹੜੇ ਵੱਡੇ ਨੇ ਉਹ ਲੱਗੇ ਹੋਏ ਨੇ। ਤੇ ਆਹ ਦੇਖ ਸਕਦੇ ਹੋ 735 ਖੜਾ ਹੈ, ਉਹ ਐਸਰ ਖੜਾ ਹੈ, ਮਤਲਬ ਵੀ 5660। ਬਾਕੀ ਪਾਵਰ ਪੂਵਰ ਕਿੰਨੀ ਕੁ ਮੈਨੂੰ ਪਤਾ ਨਹੀਂ ਹੈਗਾ। ਦੇਖਣ ਨੂੰ ਤਾਂ ਮਤਲਬ ਵੀ ਪਾਵਰ ਥੋੜ੍ਹੀ ਵੱਡੀ ਓ ਲੱਗਦੀ ਹੈ, ਕਿਉਂਕਿ ਪਿੱਛੇ ਟਾਇਰ ਵੀ ਜਿਹੜੇ 16 ਦੇ ਪਏ ਹੋਏ ਨੇ। ਤੇ ਆਹ ਸੋਨਾਲੀਕਾ ਖੜਾ ਹੈ 750 DI। ਆਹ ਦੇਖੋ ਟਰੈਕਟਰ 5400 ਮੈਸੀ, ਕੁਲਦੀਪ ਇਹ ਦੇਖਿਆ ਕਦੇ ਵੀ ਟਰੈਕਟਰ? ਉਰੇ ਆ ਮਾੜਾ ਜਿਹਾ, ਇਹਦੇ ਲੀਵਰ ਦਿਖਾ ਟਰੈਕਟਰ ਦੇ ਵੀ ਕਿਹੜੇ ਹਿਸਾਬ ਦੇ, ਮੰਨ ਕੇ ਚਲੋ ਵੀ ਤਕਨੀਕ ਪਤਾ ਨਹੀਂ ਆਹ ਕੇ ਸਿਸਟਮ ਆ। ਲੀਵਰ 3 ਸਪੀਡ ਦੇ ਵਿੱਚ ਹੈ ਕਿ ਕੇ ਹਿਸਾਬ ਦਾ ਵਾ ਇਹ? ਆਹ ਦੇਖ ਸਕਦੇ ਹੋ ਮੈਸੀ 5405 ਪਾਵਰ ਸਟੀਅਰਿੰਗ ਨਾ, 5400 Massey, planetary drive, pressure steering, ਮਤਲਬ ਪਲੇਟਫਾਰਮ ਦੇਖ ਸਕਦੇ ਹੋ ਲੱਗਿਆ ਹੋਇਆ, ਸਾਈਡ ਗੇਅਰ, ਮਤਲਬ ਵੀ ਇਹ ਚੀਜ਼ਾਂ ਤਾਂ ਕਦੇ ਮਤਲਬ ਦੇਖੀ ਨਹੀਂ ਹੈਗੀਆਂ ਜਿਹੜੀਆਂ ਉਰੇ ਬਾਈ ਉਹਨਾਂ ਕੋਲ ਮਿਲ ਗਈਆਂ। 978 ਸਾਈਜ਼ ਆਪਾਂ ਨੂੰ ਡੀਲਰ ਤੇ ਖੜਾ ਨਹੀਂ ਮਿਲੂਗਾ, ਉਹ ਵੀ ਆਪਣੇ ਬਾਈ ਉਹਨਾਂ ਕੋਲ ਹੈਗਾ। 55 ਸੋਨਾਲੀਕਾ, 740 ਸੋਨਾਲੀਕਾ। ਹਾਂਜੀ ਬਰੋ, ਇਹ ਸੀ ਟਰੈਕਟਰ ਬਾਈ ਉਹਨਾਂ ਦੇ ਆਪਾਂ ਤੁਹਾਨੂੰ ਦਿਖਾਏ ਨੇ। ਬਾਕੀ ਗਾਲਾਂ ਤਾਂ ਮੈਨੂੰ ਕੱਢਿਓ ਨਾ ਵੀ ਆਹ ਕਿਹੋ ਜਿਹੀ ਵੀਡੀਓ ਪਾਤੀ, ਵੀ ਰੇਟ ਨਹੀਂ ਦੱਸੇ ਹੈਗੇ, ਮਾਡਲ ਨਹੀਂ ਦੱਸੇ ਹੈਗੇ। 120 ਕਿਲੋਮੀਟਰ ਤੋਂ ਤੇਲ ਫੂਕ ਕੇ ਆਪਾਂ ਪਹੁੰਚੇ, ਤੁਹਾਡੇ ਵਾਸਤੇ ਪਹੁੰਚੇ ਤੇ, ਪਰ ਜੋ ਸੋਚਦੇ ਆ ਉਹ ਹਰ ਵਾਰ ਨਹੀਂ ਹੁੰਦਾ। ਅੱਗੇ ਤੋਂ ਬਾਈ ਉਹਨਾਂ ਦਾ ਕਾਰਡ ਨੰਬਰ ਲੈ ਲਿਆ, ਕੰਟੈਕਟ ਦੇ ਵਿੱਚ ਆ ਗਏ। ਪਹਿਲੇ ਵੀ ਕੰਟੈਕਟ ਦੇ ਵਿੱਚ ਤੇ ਚਲੋ ਗਲਤੀ ਹੋ ਗਈ, ਆਪਾਂ ਨੇ ਫੋਨ ਨਹੀਂ ਕਰਿਆ।
ਬਾਈ ਜਿਹੜਾ ਵਿਚਾਰਾ ਵੀਡੀਓ ਬਣਾਉਂਦਾ ਜੀ, ਉਹਦੇ ਪਿੱਠ ਦੇ ਵਿੱਚ ਉਹਦਾ ਜਿਹੜਾ ਨਾੜ ਜੀ ਹੁੰਦਾ, ਉਹਦਾ ਦਰਦ ਉੱਠ ਰਿਹਾ, ਆਪਰੇਸ਼ਨ ਕਰਾਇਆ ਬੰਦੇ ਨੇ। ਇਹ ਵੀ ਸੈੱਟ ਹੁੰਦਾ, ਆਪਾਂ ਬਾਈ ਨੂੰ ਕੰਟੈਕਟ ਤੇ ਲਵਾਂਗੇ, ਆ ਕੇ ਰੇਟ ਮਾਡਲ ਦੇ ਨਾਲ ਸਾਰੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਫਿਲਹਾਲ ਲਈ ਆਪਣੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਵਿਊ ਆਉਣ, ਫੋਨ ਆਉਣ ਬਾਈ ਉਹਨਾਂ ਕੋਲ, ਤਾਂ ਕਿ ਬਾਈ ਉਹਨੇ ਅੱਗੇ ਆਪਾਂ ਨੂੰ ਵੱਧ ਤੋਂ ਵੱਧ ਮੌਕਾ ਦੇਣ, ਬਾਈ ਉਹਨਾਂ ਦਾ ਫਾਇਦਾ ਹੋਵੇ ਜਿੰਨਾ ਵੱਧ ਤੋਂ ਵੱਧ ਜਿੰਨਾ ਕਰ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਬਾਕੀ ਇੰਸਟਾ ਨੂੰ ਫੋਲੋ ਜ਼ਰੂਰ ਕਰਿਓ, ਜਿੱਥੇ ਆਪਾਂ ਨਵਾਂ ਲੈ ਕੇ ਆਉਂਦੇ ਰਹਿੰਦੇ ਆ। ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ ਜੀ।